ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ 'ਚ ਤਰਤਾਲੀ ਦਿਨਾਂ ਤੋਂ ਚੱਲ ਰਿਹਾ Shutdown ਹੁਣ ਖਤਮ ਹੋਣ ਦੇ ਕੰਢੇ ਹੈ। ਅਮਰੀਕੀ ਸੈਨੇਟਰਾਂ ਨੇ ਇਸ ਨੂੰ ਖਤਮ ਕਰਨ ਲਈ ਬਿੱਲ ਨੂੰ ਮਨਜ਼ੂਰੀ ਦੇ ਦਿੱਤੀ ਹੈ। ਵਾਈਟ ਹਾਊਸ ਦੁਆਰਾ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਕ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅੱਜ ਬਿੱਲ ਤੇ ਦਸਤਖਤ ਕੀਤੇ। ਟਰੰਪ ਦੇ ਦਸਤਖਤ ਸੰਯੁਕਤ ਰਾਜ 'ਚ Shutdown ਨੂੰ ਅੰਤ ਨੂੰ ਦਰਸਾਉਂਦੇ ਨੇ। ਬੁੱਧਵਾਰ ਨੂੰ ਅਮਰੀਕੀ ਪ੍ਰਤੀਨਿਧੀ ਸਭਾ 'ਚ Shutdown ਨੂੰ ਖਤਮ ਕਰਨ ਵਾਲੇ ਬਿੱਲ ਦੇ ਪਾਸ ਹੋਣ ਤੇ ਜ਼ੋਰਦਾਰ ਤਾੜੀਆਂ ਦੀ ਗੂੰਜ ਸੀ। ਕਈ ਸੰਸਦ ਮੈਂਬਰਾਂ ਨੇ ਤਾੜੀਆਂ ਵਜਾਈਆਂ ਤੇ ਇੱਕ ਦੂਜੇ ਨੂੰ ਗਲੇ ਲਗਾਇਆ। ਕੁਝ ਤਾਂ VOTING ਦੌਰਾਨ ਸਦਨ ਤੋਂ ਵਾਕਆਊਟ ਵੀ ਕਰ ਗਏ। ਬਿੱਲ ਦੋ ਹਜ਼ਾਰ ਪੈਚ ਬਿੱਲ ਦੋ ਸੌ ਬਾਈ ਤੋਂ ਦੋ ਸੌ ਨੌਂ ਵੋਟਾਂ ਨਾਲ ਪਾਸ ਹੋ ਗਿਆ। ਪਾਸ ਹੋਣ ਤੋਂ ਬਾਅਦ ਟਰੰਪ ਨੇ ਐਲਾਨ ਕੀਤਾ ਕਿ ਉਹ ਜਲਦੀ ਹੀ ਇਸ ਤੇ ਦਸਤਖਤ ਕਰਨਗੇ। ਇਸ Shutdown ਕਾਰਨ ਬਹੁਤ ਸਾਰੇ ਸੰਘੀ ਕਰਮਚਾਰੀ ਬਿਨਾਂ ਤਨਖਾਹ ਦੇ ਨੇ, ਯਾਤਰੀ ਹਵਾਈ ਅੱਡਿਆਂ ਤੇ ਫਸ ਗਏ ਨੇ ਤੇ ਲੋਕ ਆਪਣੇ ਪਰਿਵਾਰਾਂ ਲਈ ਭੋਜਨ ਖਰੀਦਣ ਲਈ ਫੂਡ ਬੈਂਕਾਂ ਦੇ ਬਾਹਰ ਕਤਾਰਾਂ 'ਚ ਖੜ੍ਹੇ ਨੇ। ਮੰਨਿਆ ਜਾ ਰਿਹਾ ਹੈ ਕਿ ਡੈਮੋਕਰੇਟਸ ਦੇ ਸੰਸਦ ਮੈਂਬਰ ਇਸ ਬਿੱਲ ਤੋਂ ਬਹੁਤ ਨਾਰਾਜ਼ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹ ਸੈਨੇਟ ਸਮਝੌਤੇ 'ਚ ਸਿਹਤ ਸੰਭਾਲ ਸਬਸਿਡੀਜ਼ ਦੇ ਵਿਸਥਾਰ ਨੂੰ ਸੁਰੱਖਿਅਤ ਕਰਨ 'ਚ ਅਸਫਲ ਰਹੇ ਨੇ। ਸਦਨ 'ਚ ਪਹਿਲੀ ਪ੍ਰਕਿਰਿਆਤਮਕ ਵੋਟ ਦੋ ਸੌ ਤੇਰਾਂ ਦੋ ਸੌ ਨੌਂ ਸੀ, ਜਿਸ ਨਾਲ ਅੰਤਿਮ ਵੋਟ ਲਈ ਰਾਹ ਪੱਧਰਾ ਹੋਇਆ। ਡੈਮੋਕਰੇਟਸ ਨੇ ਦੋਸ਼ ਲਗਾਇਆ ਕਿ ਚਾਲੀ ਦਿਨਾਂ ਦੇ ਸੰਘਰਸ਼ ਦੇ ਬਾਵਜੂਦ ਉਹਨਾਂ ਨੂੰ ਆਪਣੀਆਂ ਮੁੱਖ ਮੰਗਾਂ ਤੇ ਕੋਈ ਪ੍ਰਗਤੀ ਨਹੀਂ ਮਿਲੀ ਹੈ। ਅਮਰੀਕਾ 'ਚ ਤਿੰਨ ਹਜ਼ਾਰ ਪੰਜਾਬੀਆਂ ਸਣੇ ਸਤਾਰਾਂ ਹਜ਼ਾਰ ਟਰੱਕ ਡਰਾਈਵਰ ਨਿਸ਼ਾਨੇ ਤੇ ਆ ਗਏ ਨੇ, ਜਿਨ੍ਹਾਂ ਬਾਰੇ ਟਰੰਪ ਸਰਕਾਰ ਤੇ ਕੈਲੀਫੋਰਨੀਆ ਦੇ ਗਵਰਨਰ ਵੱਲੋਂ ਵੱਖਰੇ ਵੱਖਰੇ ਦਾਅਵੇ ਕੀਤੇ ਜਾ ਰਹੇ ਨੇ। ਡੋਨਲਡ ਟਰੰਪ ਦੇ ਟਰਾਂਸਪੋਰਟੇਸ਼ਨ ਮੰਤਰੀ ਸ਼ੌਨ ਡਫੀ ਦਾ ਕਹਿਣਾ ਹੈ ਕਿ ਕੈਲੀਫੋਰਨੀਆ 'ਚ ਸਤਾਰਾਂ ਹਜ਼ਾਰ ਗੈਰਕਾਨੂੰਨੀ ਪ੍ਰਵਾਸੀਆਂ ਦੇ ਕਮਰਸ਼ੀਅਲ ਡਰਾਈਵਰਜ਼ ਲਾਇਸੈਂਸ ਰੱਦ ਕਰ ਦਿੱਤੇ ਜਾ ਰਹੇ ਨੇ ਅਤੇ ਇਹ ਸਭ ਫੈਡਰਲ ਸਰਕਾਰ ਦੀਆਂ ਹਦਾਇਤਾਂ ਦੀ ਪਾਲਣਾ ਤਹਿਤ ਹੋ ਰਿਹਾ ਹੈ। ਸ਼ੌਨ ਡਫੀ ਨੇ ਟਵੀਟ ਕਰਦਿਆਂ ਕਿਹਾ ਕਿ ਝੂਠ ਦਾ ਪਰਦਾਫਾਸ਼ ਹੋ ਚੁੱਕਾ ਹੈ ਤੇ ਹੁਣ ਕੈਲੀਫੋਰਨੀਆ ਸਰਕਾਰ ਗੈਰਕਾਨੂੰਨੀ ਤਰੀਕੇ ਨਾਲ ਜਾਰੀ ਕਮਰਸ਼ੀਅਲ ਡਰਾਈਵਰਜ਼ ਲਾਇਸੈਂਸ ਰੱਦ ਕਰ ਰਹੀ ਹੈ। ਦੂਜੇ ਪਾਸੇ ਗਵਰਨਰ ਗੈਵਿਨ ਨਿਊਸਮ ਦੇ ਬੁਲਾਰੇ ਬ੍ਰੈਂਡਨ ਰਿਚਰਡਸ ਨੇ ਕਿਹਾ ਹੈ ਕਿ ਇੱਕ ਵਾਰ ਫਿਰ ਸ਼ੌਨ ਡਫੀ ਕੋਰਾ ਝੂਠ ਬੋਲ ਰਹੇ ਨੇ ਤੇ ਸੱਚ ਲੁਕਾਇਆ ਜਾ ਰਿਹਾ ਹੈ। ਰਿਚਰਡਸ ਨੇ ਦਲੀਲ ਦਿੱਤੀ ਕਿ ਜਿਹੜੇ ਡਰਾਈਵਰਾਂ ਦੇ ਲਾਇਸੈਂਸ ਰੱਦ ਕੀਤੇ ਜਾ ਰਹੇ ਨੇ, ਉਹਨਾਂ ਨੂੰ ਫੈਡਰਲ ਸਰਕਾਰ ਤੋਂ ਕੰਮ ਕਰਨ ਦਾ ਹੱਕ ਮਿਲਿਆ ਹੋਇਆ ਹੈ ਤੇ ਕੋਈ ਵੀ ਗੈਰਕਾਨੂੰਨੀ ਤੌਰ ਤੇ ਮੌਜੂਦ ਨਹੀਂ। ਰਿਚਰਡਸ ਨੇ ਅੱਗੇ ਕਿਹਾ ਕਿ ਜਦੋਂ ਲਾਇਸੈਂਸ ਜਾਰੀ ਕੀਤੇ ਗਏ, ਉਸ ਵੇਲੇ ਨਵੀਆਂ ਫੈਡਰਲ ਸ਼ਰਤਾਂ ਲਾਗੂ ਨਹੀਂ ਸਨ। ਕੈਲੀਫੋਰਨੀਆ ਸਰਕਾਰ ਨੇ ਸ਼ੌਨ ਡਫੀ ਦੇ ਉਸ ਦਾਅਵੇ ਨੂੰ ਵੀ ਥੋਥਾ ਕਰਾਰ ਦਿੱਤਾ, ਜਿਸ ਵਿੱਚ ਕਿਹਾ ਗਿਆ ਹੈ ਕਿ ਸੂਬੇ ਨਾਲ ਸੰਬੰਧਿਤ ਕਮਰਸ਼ੀਅਲ ਡਰਾਈਵਰ ਸਭ ਤੋਂ ਵੱਧ ਜਾਨਲੇਵਾ ਸੜਕ ਹਾਦਸਿਆਂ ਨੂੰ ਅੰਜਾਮ ਦਿੰਦੇ ਨੇ। ਰਿਚਰਡਸ ਨੇ ਤੱਥਾਂ ਦੇ ਆਧਾਰ ਤੇ ਦੱਸਿਆ ਕਿ ਅਮਰੀਕਾ 'ਚ ਸੜਕ ਹਾਦਸਿਆਂ ਦੀ ਕੌਮੀ ਔਸਤ ਦੇ ਮੁਕਾਬਲੇ ਕੈਲੀਫੋਰਨੀਆ 'ਚ ਘੱਟ ਹਾਦਸੇ ਵਾਪਰਦੇ ਨੇ, ਜਦਕਿ ਟੈਕਸਸ 'ਚ ਵਾਪਰਦੇ ਸੜਕ ਹਾਦਸਿਆਂ ਦੀ ਗਿਣਤੀ ਕੈਲੀਫੋਰਨੀਆ ਤੋਂ ਪੰਜਾਹ ਫੀਸਦ ਵੱਧ ਬਣਦੀ ਹੈ। ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਟਰੰਪ ਸਰਕਾਰ ਦੀ ਕੈਲੀਫੋਰਨੀਆ ਸੂਬੇ ਨਾਲ ਲਾਗ-ਡਾਟ ਦਾ ਖਾਮਿਆਜ਼ਾ ਪੰਜਾਬੀ ਡਰਾਈਵਰਾਂ ਨੂੰ ਭੁਗਤਣਾ ਪੈ ਰਿਹਾ ਹੈ। ਪੰਜਾਬੀ ਡਰਾਈਵਰਾਂ ਨੂੰ ਮਿਲੇ ਤਾਜ਼ਾ ਨੋਟਿਸ 'ਚ ਕਿਹਾ ਗਿਆ ਹੈ ਕਿ ਉਹਨਾਂ ਦੀ ਕਮਰਸ਼ੀਅਲ ਡਰਾਈਵਰਜ਼ ਲਾਇਸੈਂਸ ਸੱਠ ਦਿਨ ਦੇ ਅੰਦਰ ਖਤਮ ਹੋ ਜਾਣਗੇ। ਟਰੰਪ ਸਰਕਾਰ ਵੱਲੋਂ ਲਿਆਂਦੇ ਨਵੇਂ immigration ਨਿਯਮਾਂ ਤਹਿਤ ਵਰਕ ਪਰਮਿਟ ਤੇ ਚੱਲ ਰਹੇ ਦੋ ਲੱਖ ਡਰਾਈਵਰਾਂ ਚੋਂ ਸਿਰਫ ਦਸ ਹਜ਼ਾਰ ਦੇ ਕਮਰਸ਼ੀਅਲ ਡਰਾਈਵਰਜ਼ ਲਾਇਸੈਂਸ ਬਚ ਸਕਦੇ ਨੇ, ਜਿਨ੍ਹਾਂ ਕੋਲ H two A, H two B ਅਤੇ E two visa ਮੌਜੂਦ ਹੈ। H two A visa ਆਰਜ਼ੀ ਖੇਤੀ ਕਾਮਿਆਂ ਨੂੰ ਦਿੱਤਾ ਜਾਂਦਾ ਹੈ, ਜਦਕਿ H two B visa ਆਰਜ਼ੀ ਗੈਰ ਖੇਤੀ ਕਾਮਿਆਂ ਨੂੰ ਦਿੱਤਾ ਜਾਂਦਾ ਹੈ। E two visa ਅਮਰੀਕਾ 'ਚ ਵੱਡਾ ਨਿਵੇਸ਼ ਕਰਨ ਵਾਲਿਆਂ ਨੂੰ ਮਿਲਦਾ ਹੈ, ਪਰ ਇੱਕ ਲੱਖ ਨੱਬੇ ਹਜ਼ਾਰ ਡਰਾਈਵਰ ਉਦੋਂ ਤੱਕ ਟਰੱਕ ਚਲਾ ਸਕਦੇ ਨੇ ਜਦੋਂ ਤੱਕ ਲਾਇਸੈਂਸ ਨਵਿਆਉਣ ਦੀ ਨੌਬਤ ਨਹੀਂ ਆਉਂਦੀ। ਦੂਜੇ ਪਾਸੇ Federal Motor Carrier Safety Administration ਦਾ ਕਹਿਣਾ ਹੈ ਕਿ ਕੈਲੀਫੋਰਨੀਆ 'ਚ ਵਿਦੇਸ਼ੀ ਨਾਗਰਿਕਾਂ ਨੂੰ ਸਰਾਸਰ ਗੈਰਕਾਨੂੰਨੀ ਤਰੀਕੇ ਨਾਲ ਲਾਇਸੈਂਸ ਜਾਰੀ ਕੀਤੇ ਗਏ। ਜ਼ਿਆਦਾਤਰ ਡਰਾਈਵਰਾਂ ਨੂੰ ਚੰਗੀ ਤਰ੍ਹਾਂ ਅੰਗਰੇਜ਼ੀ ਨਹੀਂ ਆਉਂਦੀ ਅਤੇ ਅਮਰੀਕਾ ਦੇ ਹਾਈਵੇਜ਼ ਤੇ ਹੈਵੀ ਵਹੀਕਲ ਚਲਾਉਣ ਦੇ ਸਮਰੱਥ ਨਹੀਂ ਹਨ। F B I director ਕਾਸ਼ ਪਟੇਲ ਦੀ ਪ੍ਰੇਮਿਕਾ ਅਲੈਕਸਿਸ ਵਿਲਕਿੰਸ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਤਿੰਨ ਮਾਗਾ ਪ੍ਰਭਾਵਕਾਂ ਵਿਰੁੱਧ ਚੁਤਾਲੀ ਕਰੋੜ ਦਾ ਮਾਨਹਾਨੀ ਦਾ ਮੁਕੱਦਮਾ ਦਾਇਰ ਕੀਤਾ ਹੈ। ਉਹ ਉਹਨਾਂ ਦੇ ਝੂਠੇ ਦਾਅਵੇ ਫੈਲਾਉਣ ਦਾ ਦੋਸ਼ ਲਗਾਉਂਦੀ ਹੈ ਕਿ ਉਹ ਮੋਸਾਦ ਦੀ ਜਾਸੂਸ ਹੈ, ਜਿਸ ਨੂੰ ਪਟੇਲ ਨੂੰ ਫਸਾਉਣ ਲਈ ਭੇਜਿਆ ਗਿਆ। ਵਿਲਕਿੰਸ ਨੇ ਹੁਣ ਤੱਕ ਤਿੰਨ ਵਿਅਕਤੀਆਂ ਤੇ ਮੁਕੱਦਮਾ ਕੀਤਾ ਹੈ: ਸਾਬਕਾ F B I agent Kyle Seraphin, ਪ੍ਰਭਾਵਕ ਸੈਮ ਪਾਰਕਰ ਤੇ ਹਾਲ ਹੀ 'ਚ ਰੂੜੀਵਾਦੀ ਟਿੱਪਣੀਕਾਰ ਏਲੀਆ ਸ਼ੈਫਰ। ਅਦਾਲਤ ਦੇ ਦਸਤਾਵੇਜ਼ਾਂ ਅਨੁਸਾਰ ਅਮਰੀਕੀ ਜੰਮੀ ਗਾਇਕਾ ਨੇ ਦੋਸ਼ ਲਗਾਇਆ ਕਿ ਤਿੰਨਾਂ ਆਦਮੀਆਂ ਨੇ ਉਸ ਦਾ ਰੂਪ ਇਜ਼ਰਾਈਲੀ ਏਜੰਟ ਵੱਲੋਂ ਪੇਸ਼ ਕੀਤਾ ਅਤੇ ਝੂਠੇ ਦਾਅਵੇ ਫੈਲਾਏ ਕਿ ਉਹਨਾਂ ਨੂੰ ਕਾਸ਼ ਪਟੇਲ ਨੂੰ ਫਸਾਉਣ ਲਈ ਭੇਜਿਆ ਗਿਆ ਸੀ। ਇਹ ਦੋਸ਼ ਇੱਕ ਪੋਡਕਾਸਟ ਐਪੀਸੋਡ ਅਤੇ ਸੋਸ਼ਲ ਮੀਡੀਆ ਪੋਸਟਾਂ ਤੋਂ ਪੈਦਾ ਹੋਏ ਨੇ, ਜਿਨ੍ਹਾਂ 'ਚ ਵਿਲਕਿੰਸ ਨੂੰ ਇੱਕ ਸਾਬਕਾ ਮੋਸਾਦ ਏਜੰਟ, ਇੱਕ ਹਨੀ ਟਰੈਪ ਅਤੇ ਜਸੂਸੀ 'ਚ ਸ਼ਾਮਲ ਦੱਸਿਆ ਗਿਆ ਸੀ। ਵਿਲਕਿੰਸ ਦੇ ਮੁਕੱਦਮੇ 'ਚ ਕਿਹਾ ਗਿਆ ਹੈ ਕਿ ਉਹ ਇੱਕ ਅਮਰੀਕੀ ਨਾਗਰਿਕ ਹੈ, ਇੱਕ ਈਸਾਈ ਹੈ, ਕਦੇ ਵੀ ਇਜ਼ਰਾਈਲ ਨਹੀਂ ਗਈ ਅਤੇ ਉਸ ਦਾ ਕਿਸੇ ਵਿਦੇਸ਼ੀ ਖੁਫੀਆ ਏਜੰਸੀ ਨਾਲ ਕੋਈ ਸਬੰਧ ਨਹੀਂ ਹੈ। ਸਤਾਈ ਸਾਲਾ ਵਿਲਕਿੰਸ ਨੇ ਅਠਾਈ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਫਲੋਰੀਡਾ ਦੀ ਦੱਖਣੀ ਜ਼ਿਲ੍ਹਾ ਅਦਾਲਤ 'ਚ ਏਲੀਜਾ ਸ਼ੈਫਰ ਵਿਰੁੱਧ ਮੁਕੱਦਮਾ ਦਾਇਰ ਕੀਤਾ। ਉਹ ਪੰਜ ਮਿਲੀਅਨ ਡਾਲਰ ਜਾਂ ਇਸ ਤੋਂ ਵੱਧ ਰਕਮ ਦੇ ਮੁਆਵਜ਼ਾ, ਵਿਸ਼ੇਸ਼ ਅਤੇ ਸਜ਼ਾਯੋਗ ਹਰਜਾਨੇ ਦੀ ਮੰਗ ਕਰਦੀ ਹੈ, ਜੋ ਇੱਕ ਜਿਊਰੀ ਦੁਆਰਾ ਨਿਰਧਾਰਤ ਕੀਤੀ ਜਾਵੇਗੀ। ਪਹਿਲਾਂ ਉਸਨੇ ਅਗਸਤ ਦੋ ਹਜ਼ਾਰ ਪੱਚੀ 'ਚ ਕਾਇਲ ਸ਼ੈਰਾਫਿਨ ਵਿਰੁੱਧ ਮਾਣਹਾਨੀ ਦਾ ਮੁਕੱਦਮਾ ਦਾਇਰ ਕੀਤਾ ਸੀ। ਇੱਕ ਰਿਪੋਰਟ ਅਨੁਸਾਰ ਮੁਕੱਦਮੇ 'ਚ ਦੋਸ਼ ਲਗਾਇਆ ਗਿਆ ਕਿ ਸੈਰਾਫਿਨ ਨੇ ਨਿੱਜੀ ਲਾਭ ਲਈ ਇੱਕ ਝੂਠੀ ਕਹਾਣੀ ਘੜੀ ਹੈ ਤੇ ਵਿਲਕਿੰਸ ਆਪਣੇ ਦੁਰਭਾਵਨਾਪੂਰਨ ਤੇ ਝੂਠੇ ਬਿਆਨਾਂ ਲਈ ਜਵਾਬਦੇਹੀ ਚਾਹੁੰਦੀ ਹੈ। ਇੱਕ ਇੰਟਰਵਿਊ ਦੌਰਾਨ ਗੱਲਬਾਤ ਦੌਰਾਨ ਵਿਲਕਿੰਸ ਨੇ ਇਹਨਾਂ ਝੂਠੇ ਦੋਸ਼ਾਂ ਨੇ ਉਸ ਦੇ ਪਰਿਵਾਰ ਤੇ ਉਸ ਦੀ ਸਾਖ ਨੂੰ ਪਹੁੰਚਾਏ ਨੁਕਸਾਨ ਦਾ ਵਰਣਨ ਕੀਤਾ। ਉਸ ਨੇ ਕਿਹਾ, ਇਹ ਪੋਸਟਾਂ ਲੱਖਾਂ ਲੋਕਾਂ ਨੇ ਦੇਖੀਆਂ। ਲੋਕਾਂ ਨੇ ਮੈਨੂੰ ਤੇ ਮੇਰੇ ਪਰਿਵਾਰ ਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ, ਸਾਡੀ ਜਾਣਕਾਰੀ ਲੀਕ ਕੀਤੀ ਅਤੇ ਹਰ ਤਰ੍ਹਾਂ ਦੇ ਦੋਸ਼ ਲਗਾਉਣੇ ਸ਼ੁਰੂ ਕਰ ਦਿੱਤੇ। ਮੈਂ ਹਮੇਸ਼ਾ ਚੰਗੇ ਮੁੱਲਾਂ ਲਈ ਕੰਮ ਕੀਤਾ, ਆਪਣੇ ਬੱਚਿਆਂ ਨਾਲ ਗੱਲ ਕੀਤੀ ਹੈ, ਪਰ ਮੇਰੇ ਤੇ ਉਸ ਆਦਮੀ ਨੂੰ ਫਸਾਉਣ ਦਾ ਦੋਸ਼ ਲਗਾਇਆ ਗਿਆ ਜਿਸ ਨੂੰ ਮੈਂ ਪਿਆਰ ਕਰਦੀ ਹਾਂ। ਇਹ ਬਹੁਤ ਹੀ ਅਪਮਾਨਜਨਕ ਹੈ। ਦੱਸ ਦਈਏ ਕਿ ਕਾਸ਼ ਪਟੇਲ ਫਰਵਰੀ ਦੋ ਹਜ਼ਾਰ ਪੱਚੀ 'ਚ ਐਫ ਬੀ ਆਈ ਡਾਇਰੈਕਟਰ ਬਣੇ ਸਨ। ਉਦੋਂ ਤੋਂ ਉਹਨਾਂ ਦੀ ਨਿੱਜੀ ਜ਼ਿੰਦਗੀ ਲਗਾਤਾਰ ਜਾਂਚ ਦੇ ਘੇਰੇ 'ਚ ਹੈ। ਕੁਝ ਰੂੜੀਵਾਦੀ ਉਪਭੋਗਤਾਵਾਂ ਨੇ ਇਹ ਵੀ ਦਾਅਵਾ ਕੀਤਾ ਕਿ ਵਿਲਕਿੰਸ ਇੱਕ ਇਜ਼ਰਾਈਲੀ ਜਾਸੂਸ ਸੀ। ਰਿਪੋਰਟ ਦੇ ਅਨੁਸਾਰ ਪਟੇਲ ਅਤੇ ਵਿਲਕਿੰਸ ਦੋ ਹਜ਼ਾਰ ਤੇਈ 'ਚ ਇੱਕ ਸਮਾਗਮ 'ਚ ਮਿਲੇ ਸਨ ਤੇ ਉਦੋਂ ਤੋਂ ਹੀ ਇੱਕ ਰਿਸ਼ਤੇ 'ਚ ਨੇ। ਅਮਰੀਕਾ ਦੀ ਸਾਬਕਾ ਉਪ ਰਾਸ਼ਟਰਪਤੀ ਕਮਲਾ ਹੈਰਿਸ ਇਸ ਹਫ਼ਤੇ ਟੋਰਾਂਟੋ ਪਹੁੰਚ ਰਹੇ ਨੇ। ਆਪਣੀ ਕਿਤਾਬ ਇੱਕ ਸੌ ਸੱਤ ਡੇਜ਼ ਦੇ ਸਿਲਸਿਲੇ ਤਹਿਤ ਉਹ ਇਹ ਦੌਰਾ ਕਰ ਰਹੇ ਨੇ। ਇਹ ਕਿਤਾਬ ਨਿਊਯਾਰਕ ਟਾਈਮਜ਼ ਅਤੇ ਅਮਰੀਕਨ ਬੁੱਕ ਸੈਲਰਜ਼ ਐਸੋਸੀਏਸ਼ਨ ਦੀ ਬੈਸਟ ਸੈਲਰ ਸੂਚੀ ਤੇ ਪਹਿਲੇ ਨੰਬਰ ਤੇ ਰਹੀ ਹੈ। ਪੰਦਰਾਂ ਸ਼ਹਿਰਾਂ ਦਾ ਇਹ ਦੌਰਾ ਚੌਵੀ ਸਤੰਬਰ ਨੂੰ ਨਿਊਯਾਰਕ ਸਿਟੀ ਤੋਂ ਸ਼ੁਰੂ ਹੋਇਆ ਸੀ, ਜਿਸ ਵਿੱਚ ਹੈਰਿਸ ਨੇ ਆਪਣੀ ਆਤਮ ਕਥਾ ਇੱਕ ਸੌ ਸੱਤ ਡੇਜ਼ ਬਾਰੇ ਪ੍ਰਚਾਰ ਅਤੇ ਚਰਚਾ ਕੀਤੀ। ਉਹਨਾਂ ਨੇ ਸੋਸ਼ਲ ਮੀਡੀਆ ਪੋਸਟ 'ਚ ਲਿਖਿਆ ਕਿ ਮੈਂ ਹਰ ਉਸ ਵਿਅਕਤੀ ਦੀ ਬਹੁਤ ਧੰਨਵਾਦੀ ਹਾਂ ਜਿਸ ਨੇ ਇਸ ਯਾਤਰਾ ਨੂੰ ਪੜ੍ਹਿਆ, ਸੁਣਿਆ ਤੇ ਮੇਰੇ ਨਾਲ ਵਿਚਾਰ ਸਾਂਝੇ ਕੀਤੇ। ਮੈਂ ਅੱਗੇ ਰਸਤੇ 'ਚ ਤੁਹਾਨੂੰ ਮਿਲਣ ਦੀ ਉਡੀਕ ਕਰ ਰਹੀ ਹਾਂ। ਇਸ ਐਤਵਾਰ ਸੋਲਾਂ ਨਵੰਬਰ ਨੂੰ ਟੋਰਾਂਟੋ ਦੇ ਮੈਰੀਡੀਅਨ ਹਾਲ 'ਚ ਇੱਕ ਕਨਵਰਸੇਸ਼ਨ ਵਿਦ ਕਮਲਾ ਹੈਰਿਸ ਨਾਮਕ ਪ੍ਰੋਗਰਾਮ ਹੋਵੇਗਾ, ਜਿਸ ਵਿੱਚ ਉਹ ਆਪਣੇ ਨਿੱਜੀ ਤਜਰਬੇ ਅਤੇ ਆਧੁਨਿਕ ਇਤਿਹਾਸ ਦੀ ਸਭ ਤੋਂ ਛੋਟੀ ਰਾਸ਼ਟਰਪਤੀ ਚੋਣ ਮੁਹਿੰਮ ਬਾਰੇ ਗੱਲ ਕਰਨਗੇ। ਇਸ ਸਮਾਰੋਹ ਦੀਆਂ ਟਿਕਟਾਂ ਦੀ ਕੀਮਤ ਕਾਫੀ ਜ਼ਿਆਦਾ ਦੱਸੀ ਜਾ ਰਹੀ ਹੈ। ਜਦੋਂ ਟਿਕਟਾਂ ਪਹਿਲੀ ਵਾਰ ਜਾਰੀ ਕੀਤੀਆਂ ਗਈਆਂ ਸਨ, ਉਹਨਾਂ ਦੀ ਕੀਮਤ ਸੱਠ ਡਾਲਰ ਤੋਂ ਇੱਕ ਸੌ ਪਚੱਤਰ ਡਾਲਰ ਦੇ ਵਿਚਕਾਰ ਸੀ, ਪਰ ਹੁਣ ਰੀਸੇਲ ਮਾਰਕੀਟ 'ਚ ਇਹ ਕੀਮਤਾਂ ਆਸਮਾਨ ਛੂਹ ਰਹੀਆਂ ਨੇ। ਟਿਕਟ ਮਾਸਟਰ ਤੇ ਸਭ ਤੋਂ ਸਸਤੀ ਟਿਕਟ ਹੁਣ ਦੋ ਸੌ ਛਿਆਹਠ ਡਾਲਰ ਤੋਂ ਸ਼ੁਰੂ ਹੁੰਦੀ ਹੈ, ਜਦਕਿ ਆਰਕੈਸਟਰਾ ਸੀਟਾਂ ਦੀ ਕੀਮਤ ਦੋ ਹਜ਼ਾਰ ਅੱਠ ਸੌ ਤੇਰਾਂ ਡਾਲਰ ਤੱਕ ਪਹੁੰਚ ਗਈ ਹੈ। ਟਿਕਟ ਮਾਸਟਰ ਨੇ ਇਹ ਵੀ ਦੱਸਿਆ ਕਿ ਹਰ ਟਿਕਟ ਖਰੀਦਣ ਵਾਲੇ ਨੂੰ ਸਮਾਗਮ ਤੇ ਪਹੁੰਚਣ ਤੇ ਕਮਲਾ ਹੈਰਿਸ ਦੀ ਕਿਤਾਬ ਇੱਕ ਸੌ ਸੱਤ ਡੇਜ਼ ਦੀ ਕਾਪੀ ਦਿੱਤੀ ਜਾਵੇਗੀ। ਸਟੱਬ ਹੱਬ ਤੇ ਵੀ ਟਿਕਟਾਂ ਦੀ ਕੀਮਤ ਲਗਭਗ ਇਹੋ ਜਿਹੀ ਹੈ। ਸਭ ਤੋਂ ਸਸਤੀ ਦੋ ਸੌ ਸਤੱਤਰ ਡਾਲਰ ਤੇ ਸਭ ਤੋਂ ਮਹਿੰਗੀ ਦੋ ਹਜ਼ਾਰ ਅੱਠ ਸੌ ਇਕਾਹਠ ਡਾਲਰ ਹੈ। ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਨੂੰ ਰੂਸ ਨਾਲ ਸਾਢੇ ਤਿੰਨ ਸਾਲਾਂ ਤੋਂ ਵੱਧ ਸਮੇਂ ਤੋਂ ਚੱਲੀ ਭਿਆਨਕ ਜੰਗ ਦੌਰਾਨ ਇੱਕ ਬੇਮਿਸਾਲ ਭ੍ਰਸ਼ਟਾਚਾਰ ਘੁਟਾਲੇ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ। ਇਸ ਦੌਰਾਨ ਯੂਕਰੇਨ ਦੇ ਆਰਮੀ ਚੀਫ ਨੇ ਯੂਕਰੇਨ ਦੇ ਵੱਡੇ ਸ਼ਹਿਰਾਂ ਦਾ ਦੌਰਾ ਕਰਕੇ ਹਲਚਲ ਮਚਾ ਦਿੱਤੀ। ਯੂਕਰੇਨ ਦੇ ਚੋਟੀ ਦੇ ਫੌਜੀ ਕਮਾਂਡਰ ਨੇ ਵੀਰਵਾਰ ਨੂੰ ਕਿਹਾ ਕਿ ਉਹਨਾਂ ਨੇ ਪੂਰਬੀ ਮੋਰਚੇ ਤੇ ਇੱਕ ਮਹੱਤਵਪੂਰਨ ਕਸਬੇ ਦਾ ਦੌਰਾ ਕੀਤਾ, ਜਿੱਥੇ ਫਰੰਟ ਲਾਈਨ ਫੌਜਾਂ ਤੈਨਾਤ ਨੇ ਤੇ ਜੋ ਰੂਸੀ ਫੌਜਾਂ ਦੁਆਰਾ ਘੇਰਾਬੰਦੀ 'ਚ ਨੇ। ਇਸ ਦੌਰਾਨ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਆਪਣੀ ਸਰਕਾਰ ਨੂੰ ਘੇਰ ਰਹੇ ਭ੍ਰਸ਼ਟਾਚਾਰ ਘੁਟਾਲੇ ਦੇ ਨਤੀਜਿਆਂ ਨਾਲ ਜੂਝ ਰਹੇ ਨੇ। ਊਰਜਾ ਖੇਤਰ 'ਚ ਕਥਿਤ ਭ੍ਰਸ਼ਟਾਚਾਰ ਦੀ ਜਾਂਚ ਦੌਰਾਨ ਬੁੱਧਵਾਰ ਨੂੰ ਜ਼ੈਲੈਂਸਕੀ ਦੇ ਨਿਆਂ ਅਤੇ ਊਰਜਾ ਮੰਤਰੀਆਂ ਦੇ ਅਸਤੀਫੇ ਦੇਣ ਤੋਂ ਬਾਅਦ ਸਰਕਾਰ ਨੇ ਸਰਕਾਰੀ ਮਾਲਕੀ ਵਾਲੀ ਪਰਮਾਣੂ ਊਰਜਾ ਕੰਪਨੀ ਐਨਰਗੋਆਟੋਮ ਦੇ ਉਪ ਪ੍ਰਧਾਨ ਨੂੰ ਵੀ ਬਰਖਾਸਤ ਕਰ ਦਿੱਤਾ। ਇਹ ਮੰਨਿਆ ਜਾ ਰਿਹਾ ਹੈ ਕਿ ਇਹ ਕੰਪਨੀ ਇਸ ਕਥਿਤ ਰਿਸ਼ਵਤਖੋਰੀ ਦੇ ਘੁਟਾਲੇ ਦੇ ਕੇਂਦਰ 'ਚ ਹੈ। ਯੂਕਰੇਨ ਦੀ ਪ੍ਰਧਾਨ ਮੰਤਰੀ ਯੂਲੀਆ ਸਵਿਰਿਡੈਂਕੋ ਨੇ ਬੀਤੀ ਦੇਰ ਰਾਤ ਕਿਹਾ ਕਿ ਐਨਰਗੋਆਟੋਮ ਦੇ ਵਿੱਤ, ਕਾਨੂੰਨੀ ਅਤੇ ਖਰੀਦ ਵਿਭਾਗਾਂ ਦੇ ਮੁਖੀਆਂ ਦੇ ਨਾਲ-ਨਾਲ ਕੰਪਨੀ ਦੇ ਪ੍ਰਧਾਨ ਦੇ ਸਲਾਹਕਾਰ ਨੂੰ ਉਹਨਾਂ ਦੇ ਅਹੁਦਿਆਂ ਤੋਂ ਹਟਾ ਦਿੱਤਾ ਗਿਆ। ਕੀਵ ਦੀ ਇੱਕ ਅਦਾਲਤ ਨੇ ਭ੍ਰਸ਼ਟਾਚਾਰ ਵਿਰੋਧੀ ਨਿਗਰਾਨਾਂ ਤੋਂ ਸਬੂਤਾਂ ਦੀ ਸੁਣਵਾਈ ਸ਼ੁਰੂ ਕਰ ਦਿੱਤੀ ਹੈ, ਜਿਨ੍ਹਾਂ ਦੀ ਪੰਦਰਾਂ ਮਹੀਨਿਆਂ ਦੀ ਜਾਂਚ, ਜਿਸ ਵਿੱਚ ਹਜ਼ਾਰ ਘੰਟੇ ਦੇ ਵਾਇਰ ਟੈਪਿੰਗ ਸ਼ਾਮਿਲ ਨੇ, ਸਮਾਪਤ ਹੋ ਗਈ ਹੈ। ਇਸ ਯੋਜਨਾ 'ਚ ਪੰਜ ਲੋਕਾਂ ਨੂੰ ਹਿਰਾਸਤ 'ਚ ਲਿਆ ਗਿਆ ਤੇ ਸੱਤ ਹੋਰਾਂ ਨੂੰ ਸ਼ਾਮਲ ਕੀਤਾ ਗਿਆ ਹੈ, ਜਿਸ ਨੇ ਕਥਿਤ ਤੌਰ ਤੇ ਲਗਭਗ ਸੌ ਮਿਲੀਅਨ ਅਮਰੀਕੀ ਡਾਲਰ ਕਮਾਏ ਸਨ। ਰਾਸ਼ਟਰਪਤੀ ਜ਼ੈਲੈਂਸਕੀ ਦੀ ਮੀਡੀਆ ਕੰਪਨੀ ਵੀ ਜਾਂਚ ਦੇ ਘੇਰੇ 'ਚ ਹੈ। ਏਜੰਸੀਆਂ ਦੀ ਜਾਂਚ ਰਿਪੋਰਟ 'ਚ ਕਿਹਾ ਗਿਆ ਕਿ ਜ਼ੈਲੈਂਸਕੀ ਦੀ ਮੀਡੀਆ ਪ੍ਰੋਡਕਸ਼ਨ ਕੰਪਨੀ ਕੁਆਰਟਲ ਪਚਾਨਵੇਂ ਦੇ ਸਹਿ ਮਾਲਕ ਤੈਮੂਰ ਮਿੰਡਿਚ ਇਸ ਸਾਜ਼ਿਸ਼ ਦਾ ਮਾਸਟਰਮਾਈਂਡ ਹੈ। ਉਸ ਦਾ ਠਿਕਾਣਾ ਇਸ ਵੇਲੇ ਅਣਜਾਣ ਹੈ। ਇਸ ਮਾਮਲੇ ਨੇ ਸਵਾਲ ਖੜ੍ਹੇ ਕੀਤੇ ਨੇ ਕਿ ਕੀ ਦੇਸ਼ ਦੇ ਉੱਚ ਅਧਿਕਾਰੀਆਂ ਨੂੰ ਇਸ ਘੁਟਾਲੇ ਬਾਰੇ ਪਤਾ ਸੀ? ਇਹ ਜ਼ੈਲੈਂਸਕੀ ਦੇ ਭ੍ਰਸ਼ਟਾਚਾਰ ਵਿਰੋਧੀ ਸੰਸਥਾਵਾਂ ਨੂੰ ਘਟਾਉਣ ਦੇ ਯਤਨਾਂ ਦੀਆਂ ਯਾਦਾਂ ਨੂੰ ਵੀ ਤਾਜ਼ਾ ਕਰਦਾ ਹੈ, ਇੱਕ ਅਜਿਹਾ ਫੈਸਲਾ ਜਿਸ ਨੂੰ ਉਸਨੇ ਵਿਆਪਕ ਜਨਤਕ ਵਿਰੋਧ ਪ੍ਰਦਰਸ਼ਨਾਂ ਅਤੇ ਯੂਰਪੀਅਨ ਯੂਨੀਅਨ ਦੇ ਦਬਾਅ ਤੋਂ ਬਾਅਦ ਉਲਟਾ ਦਿੱਤਾ ਸੀ। ਅਮਰੀਕਾ ਨੇ ਬੁੱਧਵਾਰ ਨੂੰ ਭਾਰਤ, ਚੀਨ ਤੇ ਕਈ ਹੋਰ ਦੇਸ਼ਾਂ ਦੀਆਂ ਕੁੱਲ ਬੱਤੀ ਸੰਸਥਾਵਾਂ ਅਤੇ ਵਿਅਕਤੀਆਂ ਵਿਰੁੱਧ ਪਾਬੰਦੀਆਂ ਲਗਾਉਣ ਦਾ ਐਲਾਨ ਕੀਤਾ ਹੈ। ਇਹ ਕਾਰਵਾਈ ਉਹਨਾਂ ਸੰਸਥਾਵਾਂ ਤੇ ਕੀਤੀ ਗਈ ਹੈ ਜਿਨ੍ਹਾਂ ਦੇ ਈਰਾਨ ਦੇ ਬੈਲਿਸਟਿਕ ਮਿਜ਼ਾਈਲ ਪ੍ਰੋਗਰਾਮ ਨਾਲ ਜੁੜੇ ਹੋਣ ਦਾ ਦੋਸ਼ ਹੈ। ਅਮਰੀਕੀ ਵਿਦੇਸ਼ ਮੰਤਰਾਲੇ ਨੇ ਇੱਕ ਬਿਆਨ 'ਚ ਕਿਹਾ ਹੈ ਕਿ ਇਹ ਕਾਰਵਾਈ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਉਸ ਯਤਨ ਦਾ ਹਿੱਸਾ ਹੈ ਜਿਸ ਦਾ ਉਦੇਸ਼ ਈਰਾਨ ਦੁਆਰਾ ਮਿਜ਼ਾਈਲਾਂ ਅਤੇ ਹੋਰ ਹਥਿਆਰਾਂ ਦੇ ਹਮਲਾਵਰ ਵਿਕਾਸ ਨੂੰ ਰੋਕਣਾ ਹੈ। ਪਾਬੰਦੀਆਂ ਲਗਾਉਣ ਦਾ ਕਦਮ ਈਰਾਨ ਦੇ ਪਰਮਾਣੂ ਵਾਅਦਿਆਂ ਦੀ ਮਹੱਤਵਪੂਰਨ ਉਲੰਘਣਾ ਦੇ ਜਵਾਬ 'ਚ ਸਤੰਬਰ 'ਚ ਸੰਯੁਕਤ ਰਾਸ਼ਟਰ ਦੀਆਂ ਪਾਬੰਦੀਆਂ ਤੇ ਹੋਰ ਪਾਬੰਦੀਆਂ ਨੂੰ ਦੁਬਾਰਾ ਲਾਗੂ ਕਰਨ ਦੇ ਅਨੁਰੂਪ ਹੈ। ਬਿਆਨ 'ਚ ਕਿਹਾ ਗਿਆ ਕਿ ਅਮਰੀਕਾ ਅੱਜ ਈਰਾਨ, ਚੀਨ, ਹਾਂਗਕਾਂਗ, ਸੰਯੁਕਤ ਅਰਬ ਅਮੀਰਾਤ, ਤੁਰਕੀ, ਭਾਰਤ ਅਤੇ ਹੋਰ ਖੇਤਰਾਂ 'ਚ ਸਥਿਤ ਬੱਤੀ ਸੰਸਥਾਵਾਂ ਤੇ ਵਿਅਕਤੀਆਂ ਤੇ ਪਾਬੰਦੀਆਂ ਲਗਾ ਰਿਹਾ ਹੈ ਜੋ ਈਰਾਨ ਦੇ ਬੈਲਿਸਟਿਕ ਮਿਜ਼ਾਈਲ ਤੇ ਮਨੁੱਖ ਰਹਿਤ ਹਵਾਈ ਵਾਹਨ ਉਤਪਾਦਨ ਦਾ ਸਮਰਥਨ ਕਰਨ ਵਾਲੇ ਵੱਖ-ਵੱਖ ਸਪਲਾਈ ਨੈਟਵਰਕ ਨਾਲ ਜੁੜੇ ਹੋਏ ਨੇ। ਵਿੱਤ ਮੰਤਰਾਲੇ ਦੇ ਜੌਨ ਕੇ ਹਰਲੀ ਨੇ ਕਿਹਾ ਹੈ ਕਿ ਈਰਾਨ ਆਪਣੇ ਪਰਮਾਣੂ ਤੇ ਰਵਾਇਤੀ ਹਥਿਆਰਾਂ ਦੇ ਪ੍ਰੋਗਰਾਮਾਂ ਲਈ ਫੰਡ ਇਕੱਠਾ ਕਰਨ ਅਤੇ ਜ਼ਰੂਰੀ ਸਮੱਗਰੀ ਦੀ ਖਰੀਦ ਲਈ ਵਿਸ਼ਵ ਵਿੱਤੀ ਪ੍ਰਣਾਲੀ ਦੀ ਦੁਰਵਰਤੋਂ ਕਰਦਾ ਹੈ। ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਅਮਰੀਕਾ ਤੀਜੇ ਦੇਸ਼ਾਂ 'ਚ ਸਥਿਤ ਸੰਸਥਾਵਾਂ ਤੇ ਪਾਬੰਦੀਆਂ ਲਗਾਉਣ ਸਮੇਤ ਉਪਲਬਧ ਸਾਰੇ ਸਾਧਨਾਂ ਦੀ ਵਰਤੋਂ ਕਰਦਾ ਰਹੇਗਾ ਤਾਂ ਜੋ ਈਰਾਨ ਦੀਆਂ ਇਨ੍ਹਾਂ ਖਰੀਦ ਕੋਸ਼ਿਸ਼ਾਂ ਨੂੰ ਰੋਕਿਆ ਜਾ ਸਕੇ। ਅਮਰੀਕਾ ਦਾ ਮੰਨਣਾ ਹੈ ਕਿ ਈਰਾਨ ਦੀਆਂ ਇਹ ਗਤੀਵਿਧੀਆਂ ਖੇਤਰੀ ਸੁਰੱਖਿਆ ਅਤੇ ਅੰਤਰਰਾਸ਼ਟਰੀ ਸਥਿਰਤਾ ਲਈ ਖਤਰਾ ਨੇ। ਨਿਊਯਾਰਕ ਸਿਟੀ ਦੇ ਮਸ਼ਹੂਰ ਰੀਅਲ ਅਸਟੇਟ ਅਰਬਪਤੀ ਬੈਰੀ ਸਟਰਨਲਿਕਟ ਨੇ ਚੇਤਾਵਨੀ ਦਿੱਤੀ ਹੈ ਕਿ ਮਮਦਾਨੀ ਦੀ ਅਗਵਾਈ ਹੇਠ ਸ਼ਹਿਰ ਦੀ ਹਾਲਤ ਖਰਾਬ ਹੋ ਸਕਦੀ ਹੈ। ਗੱਲਬਾਤ ਦੌਰਾਨ ਉਹਨਾਂ ਕਿਹਾ ਕਿ ਨਿਊਯਾਰਕ ਵੀ ਮੁੰਬਈ ਵਾਂਗ ਬਣ ਸਕਦਾ ਹੈ। ਮਮਦਾਨੀ ਨੇ ਆਪਣੇ ਚੋਣ ਪ੍ਰਚਾਰ ਦੌਰਾਨ ਕਈ ਵੱਡੇ ਵਾਅਦੇ ਕੀਤੇ ਸਨ, ਜਿਵੇਂ ਕਿ ਕਿਰਾਏ ਤੇ ਛੋਟ ਲਗਾਉਣਾ, ਸ਼ਹਿਰ 'ਚ ਮੁਫਤ ਬੱਸ ਸੇਵਾ ਸ਼ੁਰੂ ਕਰਨੀ ਤੇ ਛੋਟੇ ਬੱਚਿਆਂ ਲਈ ਮੁਫਤ ਚਾਈਲਡ ਕੇਅਰ ਮੁਹੱਈਆ ਕਰਵਾਉਣਾ ਸ਼ਾਮਲ ਨੇ।
ਸਟਰਨਲਿਕਟ ਅਨੁਸਾਰ ਕਿਰਾਇਆ ਫਰੀਜ਼ ਕਰਨ ਅਤੇ ਕਿਰਾਏਦਾਰਾਂ ਨੂੰ ਵੱਧ ਛੋਟ ਦੇਣ ਨਾਲ ਮਕਾਨ ਮਾਲਕਾਂ ਦੀ ਹਾਲਤ ਮਾੜੀ ਹੋ ਜਾਵੇਗੀ। ਉਹਨਾਂ ਕਿਹਾ ਕਿ ਜੇਕਰ ਕਿਰਾਏਦਾਰ ਕਿਰਾਇਆ ਨਾ ਦੇਵੇ ਅਤੇ ਉਸ ਨੂੰ ਕੱਢਿਆ ਨਹੀਂ ਜਾ ਸਕੇਗਾ, ਤਾਂ ਹੋਰ ਵੀ ਨਹੀਂ ਦੇਣਗੇ। ਇਸ ਤਰ੍ਹਾਂ ਸਿਸਟਮ ਢਹਿ ਜਾਵੇਗਾ ਤੇ ਨਿਊਯਾਰਕ ਮੁੰਬਈ ਵਾਂਗ ਹੋ ਜਾਵੇਗਾ। ਸਟਾਰਵੁੱਡ ਕੈਪੀਟਲ ਗਰੁੱਪ ਦੇ ਸੀਈਓ ਸਟਰਨਲਿਕਟ ਨੇ ਕਿਹਾ ਹੈ ਕਿ ਨਿਊਯਾਰਕ 'ਚ ਪਹਿਲਾਂ ਹੀ ਰੀਅਲ ਅਸਟੇਟ ਦੀ ਲਾਗਤ ਬਹੁਤ ਵੱਧ ਹੈ ਤੇ ਇਸ ਦਾ ਮੁੱਖ ਕਾਰਨ ਮਜ਼ਦੂਰ ਯੂਨੀਅਨਜ਼ ਨੇ। ਹਰ ਪ੍ਰੋਜੈਕਟ ਯੂਨੀਅਨਜ਼ ਦੇ ਸਾਥ ਨਾਲ ਕਰਨਾ ਪੈਂਦਾ ਹੈ, ਜਿਸ ਨਾਲ ਖਰਚੇ ਬਹੁਤ ਵੱਧ ਜਾਂਦੇ ਨੇ ਤੇ ਆਮ ਲੋਕਾਂ ਲਈ ਘਰ ਬਣਾਉਣ ਜਾਂ ਖਰੀਦਣਾ ਮੁਸ਼ਕਲ ਹੋ ਜਾਂਦਾ ਹੈ। ਉਹਨਾਂ ਮੰਨਿਆ ਕਿ ਮਮਦਾਨੀ ਦੇ ਮੁੱਦੇ ਠੀਕ ਨੇ, ਜਿਵੇਂ ਸ਼ਹਿਰ 'ਚ ਹੋਰ ਘਰ ਬਣਾਉਣ ਦੀ ਲੋੜ ਹੈ, ਪਰ ਇਹ ਕਰਨਾ ਆਸਾਨ ਨਹੀਂ। ਜੇਕਰ ਸਰਕਾਰ ਮਦਦ ਨਾ ਕਰੇ ਤੇ ਯੂਨੀਅਨਜ਼ ਆਪਣੇ ਨਿਯਮਾਂ 'ਚ ਢਿੱਲ ਨਾ ਦੇਵੇ, ਤਾਂ ਨਵੇਂ ਘਰ ਬਣਾਉਣਾ ਆਰਥਿਕ ਤੌਰ ਤੇ ਅਸੰਭਵ ਹੋਵੇਗਾ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.